ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਜੀ ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਇਹ ਗਾਂ ਸੇਲ ਆ ਜੀ, ਵਿਕਾਊ ਆ। ਦੂਜਾ ਸੂਆ ਸੂਣ ਵਾਲੀ ਆ ਜੀ। ਪਹਿਲੇ ਸੂਏ ਦਾ ਬਾਈ ਦੇ ਦੱਸਣ ਮੁਤਾਬਕ ਦੁੱਧ 22 ਤੋਂ 23 ਕਿਲੋ, 11 ਕੁ ਕਿਲੋ ਉਹ ਕਹਿੰਦੇ, 11, 11.5 ਟਾਈਮ ਦਾ ਚੋਂਦੇ ਰਹੇ ਆ। ਤੇ ਦੂਜਾ ਸੂਆ ਸੂਣ ਦੀ ਤਿਆਰੀ 'ਚ ਹੀ, ਬਸ 5-7 ਦਿਨ ਲਊਗੀ। ਤੇ ਇਹ ਮੈਥੋਂ ਡਰਦੀ ਤਾਂ ਹੈ ਵੀ ਡਾਕਟਰੀ ਦਾ ਟਰੀਟਮੈਂਟ ਕਰਦੇ ਕਰਕੇ ਉਹਨੂੰ ਇਦਾਂ ਵੀ ਟੀਕਾ ਹੀ ਲਾਉਂਦੇ ਹੋਣਗੇ ਹੁਣ ਵੀ। ਬਾਕੀ ਤੋਰ ਕੇ ਤੋਰਾ ਤੁਹਾਨੂੰ ਚੈੱਕ ਕਰਾ ਦਿੰਦੇ ਆ। ਇੱਥੋਂ ਥਣਾਂ ਦੀ ਲੰਬਾਈ, ਵਿੱਥ ਤੁਸੀਂ ਚੈੱਕ ਕਰ ਸਕਦੇ ਹੋ। ਕੋਲੋਂ ਫੜ ਲਈ, ਕੋਲੋਂ, ਕੋਈ ਨਹੀਂ। ਲਓ ਜੀ, ਹੌਲੀ ਹੌਲੀ ਤੋਰ ਲਾ। ਤੋਰਾ ਚੈੱਕ ਕਰ ਲਓ ਜੀ। ਮੋੜ ਲਿਆ ਬਈ। ਲੈ ਚੱਲ, ਲੈ ਚੱਲ ਇੱਧਰ ਦੀ। ਚਾਰ ਹੀ ਥਣ ਆ, ਕੋਈ ਫੋਟ ਸ਼ਾਕ ਹੈ ਨਹੀਂ ਗੀ। ਲੇਵਾ ਇੱਧਰ ਤੋਂ ਚੈੱਕ ਕਰ ਲਿਆ। ਬੰਨ੍ਹ ਲਾ, ਬੰਨ੍ਹ ਲਾ ਇੱਥੇ। ਫੋਨ ਨੰਬਰ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ ਤੇ ਫੋਨ ਨੰਬਰ ਵਿੱਚ ਵੀ ਤੁਹਾਨੂੰ ਬੋਲ ਕੇ ਦੱਸ ਦਿੰਨੇ ਆ। ਰੇਟ ਫੋਨ ਤੇ ਹੋਊਗਾ ਕਿਉਂਕਿ ਬਾਈ ਜੀ ਹੋਰੇ ਘਰੇ ਨਹੀਂ ਗੇ ਤੇ ਰਾਏ ਕਰਕੇ ਉਹ ਰੇਟ ਉਹਦੇ ਤੇ ਫੋਨ ਤੇ ਦੱਸ ਦੇਣਗੇ। 94654, 94653 14853 ਜੀ। ਇਸ ਨੰਬਰ ਤੇ, ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਤੇ ਹੋਰ ਜਾਣਕਾਰੀ ਪੁੱਛ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।